ਦੋਸਤੋ, ਮੈਂ ਰਈਏ ਆਇਆ। ਇਸ ਬੱਚੀ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਸੀ ਵੀ ਦਿਨੇ ਸਾਰਾ ਦਿਨ ਚਾਹ ਦਾ ਕੰਮ ਕਰਦੀ ਆ ਔਰ ਰਾਤ ਨੂੰ ਪੜ੍ਹਦੀ ਆ। ਔਰ ਇਹਨੂੰ ਮੈਂ ਪੁੱਛਿਆ, ਪਲੱਸ 2 ਚ ਪੜ੍ਹਦੀ ਬੱਚੀ ਤੂੰ? ਪਲੱਸ 2 ਚ, ਤੇ ਨਾਲ ਇਹਦਾ ਭਰਾ ਹੈ, ਉਹ 9ਵੀਂ ਕਲਾਸ ਦੇ ਵਿੱਚ ਪੜ੍ਹਦਾ, ਤੇ ਨਾਲ ਇਹਦੇ ਮਾਤਾ ਜੀ ਨੇ, ਜਿਨ੍ਹਾਂ ਨੂੰ ਹੁਣੇ ਮੈਂ ਦੇਖ ਰਿਹਾ ਸੀਗਾ ਵੀ ਇਹ ਚਾਹ ਬਣਾ ਰਹੀ ਆ ਤੇ ਉਹ ਭਾਂਡੇ ਮਾਂਜ ਰਹੇ ਆ। ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਾ ਕੇ ਪੁੱਛਣਾ ਕਿਸੇ ਨੂੰ ਵੀ ਬੱਚੇ, ਬਣਨਾ ਕੀ ਹੈ ਜ਼ਿੰਦਗੀ 'ਚ ਵੱਡੇ ਹੋ ਕੇ। ਭਰਾ ਨੇ ਵੀ ਕਿਹਾ ਕਿ ਮੈਂ ਆਪਣਾ ਕਾਰੋਬਾਰ ਕਰਨਾ। ਔਰ ਇਹਨੂੰ ਮੈਂ ਪੁੱਛਿਆ, ਕਹਿੰਦੀ ਲੋਕਾਂ ਨੇ ਮੈਨੂੰ ਬੜੇ ਮਿਹਣੇ ਮਾਰੇ ਆ, ਆਪਣੀ ਲੋੜ ਲਈ ਮੈਂ ਆਪਣਾ ਚਾਹ ਦਾ ਕੰਮ ਸ਼ੁਰੂ ਕੀਤਾ, ਆਪਣੇ ਪਰਿਵਾਰ ਦੇ ਖਰਚੇ ਲਈ, ਆਪਣੀ ਪੜ੍ਹਾਈ ਦੇ ਖਰਚੇ ਲਈ, ਤੇ ਲੋਕ ਮੈਨੂੰ ਛੇੜਦੇ ਵੀ ਆ ਵੀ ਚਾਹ ਵਾਲੀ ਕੁੜੀ, ਚਾਹ ਵਾਲੀ ਕੁੜੀ, ਮੈਨੂੰ ਸਕੂਲ 'ਚ ਵੀ ਛੇੜਦੇ ਸੀ, ਤੇ ਮੈਂ ਇਹਨੂੰ ਹੀ ਆਪਣਾ ਬ੍ਰਾਂਡ ਬਣਾਉਣਾ, ਇਹੀ ਮੈਂ ਕੰਮ ਕਰਨਾ, ਕੋਈ ਮੈਂ ਨੌਕਰੀ ਨਹੀਂ ਕਰਨੀ ਔਰ ਮੈਂ ਪੜ੍ਹਾਈ ਪੂਰੀ ਕਰਨੀ। ਔਰ ਮੈਂ ਇਹਨੂੰ ਇੱਕ ਗੱਲ ਆਖੀ ਆ ਕਿ ਜ਼ਿੰਦਗੀ 'ਚ ਮਿਹਣੇ ਬਹੁਤ ਵੱਜਦੇ ਆ, ਮੈਨੂੰ ਵੀ ਬੜੀ ਦੁਨੀਆ ਨੇ ਮਾਰੇ ਸੀ, ਮਿਹਣਿਆਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਮਤਲਬ ਆਪਣਾ ਟੀਚਾ ਜਿਹੜਾ ਇੱਕ ਰੱਖਣਾ ਚਾਹੀਦਾ, ਉਹਦੇ ਉੱਤੇ ਪਹਿਰਾ ਦੇਣਾ ਚਾਹੀਦਾ, ਜੋ ਮਰਜ਼ੀ ਕੋਈ ਕਹੀ ਜਾਵੇ। ਤੇ ਮਾਤਾ ਜੀ ਇਹਦੇ ਵੀ ਬਿਮਾਰ ਰਹਿੰਦੇ ਆ ਔਰ ਮਤਲਬ ਇਹ ਕੁਦਰਤੀ ਆ, ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ ਵੀ ਕਿਸੇ ਦੇ ਪਿਓ ਦਾ ਕਸੂਰ ਆ, ਕਿਸੇ ਦੀ ਮਾਂ ਦਾ ਕਸੂਰ ਆ, ਕਿ 7-8 ਸਾਲ ਦੀ ਦਾ ਜਦੋਂ ਇਹਨਾਂ ਦੀ ਉਮਰ ਸੀਗੀ ਤੇ ਮਾਂ-ਬਾਪ ਦਾ ਜਿਹੜਾ ਵਖਰੇਵਾਂ ਹੋ ਗਿਆ। ਮੈਂ ਇਹਨਾਂ ਦੇ ਪਿਤਾ ਜੀ ਨੂੰ ਵੀ ਮਿਲ ਕੇ ਆਇਆ, ਉਹ ਜੰਡਿਆਲੇ ਦੇ ਵਿੱਚ ਸੀਗੇ। ਸੋ ਮੈਂ ਸਾਰਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਮਾਂ ਪਿਓ ਅੱਡ ਹੁੰਦੇ ਆ ਨਾ, ਉਹਦੇ ਵਿੱਚ ਅਸਲ ਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਬੱਚਿਆਂ ਦਾ ਹੁੰਦਾ। ਔਰ ਬੱਚੇ ਜਿੰਨੇ ਪਰੇਸ਼ਾਨੀ ਦੇ ਵਿੱਚੋਂ ਗੁਜ਼ਰਦੇ ਆ, ਜਿੰਨੇ ਬੱਚਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਅੱਜ ਤੁਹਾਡੇ ਸਾਹਮਣੇ ਆ। ਔਰ ਇਸ ਬੱਚੀ ਨੂੰ ਕੱਲ੍ਹ ਮੈਂ ਫੋਨ ਕੀਤਾ ਸੀਗਾ ਤੇ ਮੈਂ ਪੁੱਛਿਆ ਸੀ ਤੈਨੂੰ ਚਾਹੀਦਾ ਕੀ ਕੀ ਆ। ਇਹਨੇ ਛੋਟੀਆਂ ਛੋਟੀਆਂ ਲੋੜਾਂ ਮੈਨੂੰ ਦੱਸੀਆਂ ਸੀ, ਓਵਨ ਚਾਹੀਦਾ, ਫਰਾਇਰ ਚਾਹੀਦਾ ਜਿਹਦੇ ਵਿੱਚ ਉਹ ਚਿਪਸ ਬਣ ਜਾਂਦੇ ਆ, ਗ੍ਰਿਲਰ ਚਾਹੀਦਾ, ਇੱਕ ਬੈਟਰੀ ਚਾਹੀਦੀ ਆ ਤੇ ਇੱਕ ਆਈਸ ਬਾਕਸ ਚਾਹੀਦਾ। ਮੇਰੇ ਖਿਆਲ 20 ਤੋਂ 25 ਹਜ਼ਾਰ ਰੁਪਈਏ ਦਾ ਇਹ ਸਮਾਨ ਆਉਣਾ ਸੀਗਾ। ਮੈਂ ਤੇ ਭਾਜੀ ਸੁੱਖ ਅੰਮ੍ਰਿਤ ਨੇ ਸਲਾਹ ਕੀਤੀ ਕਿ ਸਾਨੂੰ ਕੁਝ ਨਾ ਕੁਝ, ਜੇ ਇਸ ਲੜਕੀ ਦਾ ਹੌਸਲਾ ਇੰਨਾ, ਇਹ ਮਿਸਾਲ ਹੈ ਆਪਣੇ ਆਪ ਦੇ ਰੂਪ ਦੇ ਵਿੱਚ ਬਾਕੀ ਲੜਕੀਆਂ ਲਈ, ਤੇ ਸਾਨੂੰ ਇਹਦੀ ਕੋਈ ਨਾ ਕੋਈ ਮਦਦ ਕਰਨੀ ਚਾਹੀਦੀ ਹੈ। ਔਰ ਅਸੀਂ ਅੱਜ ਇਹਨੂੰ ਇੱਥੇ ਲੱਖ ਰੁਪਈਆ ਜਿਹੜਾ ਉਹ ਦੇ ਕੇ ਚੱਲੇ ਇਹਦੀਆਂ ਲੋੜਾਂ ਵਾਸਤੇ। ਔਰ ਸਾਡੇ ਸ਼ਹਿਰ 'ਚ ਹੀ ਗੁੱਲੂ ਐਕਸਕਲੂਸਿਵ ਵਾਲੇ ਆ, ਪੰਜ ਛੇ ਸੂਟ ਉਹਨਾਂ ਇਹਦੇ ਲਈ ਭੇਜੇ ਨੇ। ਆ ਸੌਰਵ ਮੇਰੇ ਨਾਲ ਆਇਆ, ਉਹ ਰਾਸ਼ਨ ਇਹਦੇ ਲਈ ਲੈ ਆਇਆ। ਸੋ ਜਿੱਥੋਂ ਤੱਕ ਵੀ ਜੋ ਸਾਡੇ ਕੋਲ ਹੋਇਆ, ਅਸੀਂ ਇਹਦੇ ਲਈ ਕਰਨ ਦੀ ਕੋਸ਼ਿਸ਼ ਕੀਤੀ। ਔਰ ਮੈਨੂੰ ਇਹਨੇ ਦੱਸਿਆ ਕਿ ਹੋਰ ਇਹਨੂੰ ਮੈਂ ਪੁੱਛਿਆ ਕੀ ਕੀ ਲੋੜਾਂ ਨੇ, ਕਹਿੰਦੀ ਇੱਕ ਅਵਤਾਰ ਸਿੰਘ ਕੈਨੇਡਾ ਵਾਲੇ ਨੇ, ਇੱਕ ਕਾਲਾ ਕਬੱਡੀ ਵਾਲੇ ਪਲੇਅਰ ਨੇ, ਉਹਨਾਂ ਮੈਨੂੰ ਰੇਹੜੀ ਬਣਾ ਦਿੱਤੀ ਹੈ। ਲੱਖ ਕੁ ਰੁਪਈਆ ਮੇਰੇ ਅਕਾਊਂਟ ਦੇ ਵਿੱਚ ਇਕੱਠਾ ਹੋ ਗਿਆ। ਔਰ ਆਸਟ੍ਰੇਲੀਆ ਤੋਂ ਕੋਈ ਮਿਸਟਰ ਰੰਧਾਵਾ ਨੇ ਫੀਸ ਉਹਨਾਂ ਨੇ ਮੇਰੇ ਤੇ ਮੇਰੇ ਭਰਾ ਦੀ ਦੇ ਦਿੱਤੀ, ਉਹਨਾਂ ਨੇ ਦਿੱਤੀ ਆ। ਔਰ ਮੈਂ ਸਿਰਫ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਿੱਥੇ ਕਿਤੇ ਵੀ ਤੁਸੀਂ ਹੋ, ਮੈਂ ਹਰ ਬੰਦੇ ਨੂੰ ਇੱਕ ਗੱਲ ਕਹਿਣਾ ਕਿ ਤੁਹਾਡੇ ਕੋਲ ਬਹੁਤ ਕੁਝ ਹੁੰਦਾ ਜਿਹੜਾ ਅਗਲੇ ਕੋਲ ਨਹੀਂ ਹੁੰਦਾ, ਤੁਹਾਡਾ ਵਾਧੂ ਪਿਆ ਹੁੰਦਾ ਵਾ। ਜਦੋਂ ਥੋੜ੍ਹੀ ਬਹੁਤੀ ਕਿਸੇ ਦੀ ਮਦਦ ਕੀਤੀ ਜਾਵੇ ਤੇ ਅਗਲੇ ਦਾ ਭਵਿੱਖ ਜਿਹੜਾ ਸੁਧਰ ਸਕਦਾ ਵਾ। ਮੈਂ ਸਾਰੀਆਂ ਬੱਚੀਆਂ ਨੂੰ, ਸਾਰੀਆਂ ਮੇਰੀਆਂ ਧੀਆਂ ਵਰਗੀਆਂ ਨੇ, ਮੇਰੀਆਂ ਭੈਣਾਂ ਵਰਗੀਆਂ ਨੇ, ਮੇਰੀ ਆਪਣੀ ਬੱਚੀ ਐਡੀ ਹੈ। ਔਰ ਮੈਂ ਇੱਕ ਗੱਲ ਕਹਿਣਾ ਕਿ ਜਦੋਂ ਘਰ ਦੀਆਂ ਲੋੜਾਂ, ਘਰ ਦੀਆਂ ਮਜਬੂਰੀਆਂ ਬਹੁਤ ਜ਼ਿਆਦਾ ਸਿਰ ਤੋਂ ਪਾਣੀ ਲੰਘ ਜਾਂਦਾ, ਬੱਚੀਆਂ ਬਹੁਤ ਗਲਤ ਕੰਮਾਂ ਦੇ ਵਿੱਚ ਵੀ ਪੈ ਜਾਂਦੀਆਂ ਵਾ, ਸਮਾਜ ਉਹਦਾ ਗਲਤ ਅਨਸਰ ਜਿਹੜੇ ਉਹਦਾ ਫਾਇਦਾ ਵੀ ਉਠਾਉਂਦੇ ਆ। ਉਹਨਾਂ ਦੇ ਪ੍ਰਤੀ ਇਸ ਬੱਚੀ ਨੇ ਇੱਕ ਮਿਸਾਲ ਪੈਦਾ ਕੀਤੀ ਆ ਕਿ ਨਹੀਂ, ਮੈਂ ਮਿਹਨਤ ਨਾਲ ਕੰਮ ਕਰਕੇ ਵਧੀਆ ਗੁਜ਼ਾਰਾ ਵੀ ਕਰ ਸਕਦੀ ਹਾਂ, ਵਧੀਆ ਆਪਣੇ ਪਰਿਵਾਰ ਨੂੰ ਪਾਲ ਵੀ ਸਕਦੀ ਹਾਂ, ਵਧੀਆ ਆਪਣੀ ਪੜ੍ਹਾਈ ਵੀ ਕਰ ਸਕਦੀ ਹਾਂ। ਸੋ ਇਸ ਕਰਕੇ ਜਿੰਨੀ ਕੁ ਮਦਦ, ਮੈਂ ਅੱਗੋਂ ਵੀ ਇਹਨੂੰ ਕਿਹਾ ਕਿ ਇਨ ਫਿਊਚਰ ਵੀ ਜੇ ਕਿਤੇ ਤੈਨੂੰ ਸਾਡੀ ਲੋੜ ਹੋਵੇ, ਜ਼ਿੰਦਗੀ ਦੇ ਵਿੱਚ ਕਦੀ ਗਲਤ ਕੰਮ ਬਾਰੇ ਨਹੀਂ ਸੋਚਣਾ। ਮੈਨੂੰ ਸੁੱਖ ਅੰਮ੍ਰਿਤ ਹੋਣਾਂ ਨੂੰ ਅਸੀਂ ਨੰਬਰ ਦੋਵੇਂ ਦੇ ਚੱਲੇ ਇਹਨੂੰ ਆਪਣਾ, ਜਿੱਥੇ ਕਿਤੇ ਵੀ ਲੋੜ ਆ, ਇੱਕ ਵਾਰੀ ਬਾਂਹ ਫੜ ਕੇ ਕਦੀ ਕਿਸੇ ਦੀ ਛੱਡੀ ਨਹੀਂ। ਜਿੱਥੋਂ ਤੱਕ ਵੀ ਜਦੋਂ ਤੱਕ ਤੇਰੀ ਪੜ੍ਹਾਈ ਆ, ਜਿੰਨਾ ਤੁਹਾਨੂੰ ਸਾਥ ਚਾਹੀਦਾ। ਸੋ ਸਮਾਜ ਲਈ ਆਪਣੇ ਬੱਚਿਆਂ ਵਾਂਗੂ ਇਹਨਾਂ ਬੱਚਿਆਂ ਨੂੰ ਸਮਝ ਕੇ ਇੱਕ ਦੂਜੇ ਦਾ ਸਾਥ ਦਿਆ ਕਰੋ। ਜੇ ਇਸ ਬੱਚੀ ਦੇ ਘਰ ਦਾ ਗੁਜ਼ਾਰਾ ਨਾ ਚੱਲੇ ਤੇ ਸਮਾਜ ਕਿੰਨਾ ਕਿਸੇ ਦਾ ਫਾਇਦਾ ਉਠਾ ਸਕਦਾ, ਇਹਨਾਂ ਚੀਜ਼ਾਂ ਤੋਂ ਸਾਨੂੰ ਜਾਣੂ ਹੋਣਾ ਚਾਹੀਦਾ ਔਰ ਮਾੜੇ ਹਾਲਾਤ ਕਿਸੇ ਦੇ ਵੀ ਆ ਸਕਦੇ ਆ। ਜੋ ਸਾਡੇ ਕੋਲ ਤਿਲ ਫੁੱਲ ਸੀਗਾ, ਇਹਨੂੰ ਅਸੀਂ ਅੱਜ ਦੇ ਕੇ ਚੱਲੇ ਆ। ਔਰ ਜਿੱਥੇ ਕਿਤੇ ਮੈਨੂੰ ਆਪਣੇ ਆਪ ਦੇ ਵਿੱਚ ਬੜਾ ਮਤਲਬ ਮਹਿਸੂਸ ਹੋਇਆ ਕਿ ਐਡੀ ਉਮਰ ਦੇ ਵਿੱਚ ਬੱਚੀ, ਸਾਡੇ ਬੱਚੇ ਟੀਵੀ ਦੇਖਦੇ ਆ, ਦੁਨੀਆ ਜ਼ਿੰਦਗੀ ਦੇ ਹਰ ਸ਼ੌਂਕ ਪੂਰੇ ਕਰਦੇ ਆ, ਔਰ ਇਹ ਬੱਚੀ ਗਰਮੀ ਦੇ ਵਿੱਚ ਆ, ਜੂਨ ਜੁਲਾਈ ਦਾ ਮਹੀਨਾ, ਆਪਣੀ ਮਾਂ ਦੇ ਨਾਲ, ਆਪਣੇ ਭਰਾ ਦੇ ਨਾਲ ਇੱਥੇ ਚਾਹ ਬਣਾ ਰਹੀ ਔਰ ਸਾਰਾ ਦਿਨ ਗਰਮੀ ਦੇ ਵਿੱਚ ਜਿਹੜੀ ਸੜ ਰਹੀ ਆ। ਔਰ ਮੈਂ ਤੈਨੂੰ ਪੁੱਛਣਾ ਚਾਹੁੰਦਾ, ਖੁਸ਼ ਕਿੰਨੀ ਕੁ ਆ? ਝੂਠ ਨਹੀਂ ਮਾਰਨਾ। ਦੱਸ ਕਿੰਨੀ ਖੁਸ਼ ਆ?
ਬਹੁਤ ਜ਼ਿਆਦਾ ਖੁਸ਼ ਹਾਂ।
ਖੁਸ਼ ਆ? ਪੜ੍ਹਨਾ ਨਾ?
ਹਾਂਜੀ।
ਆਪਣਾ ਬ੍ਰਾਂਡ ਬਣਾਉਣਾ?
ਬਣਾਉਣਾ।
ਕੀ ਨਾਂ ਰੱਖਣਾ? ਕੋਮਲ?
ਨਹੀਂ, ਵੂਮਨ ਚਾਏ।
ਵੂਮਨ ਚਾਏ?
ਹਾਂਜੀ।
Very good. Woman ਚਾਏ।
ਹਾਂਜੀ।
ਵਧੀਆ ਕੰਮ ਚਲਾਉਣਾ, ਮਾਂ ਦਾ ਇਲਾਜ ਕਰਾਉਣਾ, ਉਹ ਵੀ ਲੋੜ ਹੋਈ ਤਾਂ ਦੱਸ ਦੇਣੀ ਹੈ। ਝੱਕਣਾ ਨਹੀਂ, ਕੰਮ ਕਰਨਾ ਆਪਣਾ, ਕੋਈ ਤੰਗ ਪਰੇਸ਼ਾਨ ਕਰੇ ਤਾਂ ਵੀ ਦੱਸ ਦੇਣਾ, ਕੋਈ ਗੱਲ ਨਹੀਂ। ਖੁਸ਼ ਆ ਹੁਣ?
ਹਾਂਜੀ।
ਸੂਟ ਸਵਾਉਣੇ ਨਵੇਂ?
ਜੀ।
ਨਹੀਂ ਸਵਾਉਣੇ?
ਸਵਾਉਣੇ ਆ।
ਮੰਮੀ ਨੂੰ ਸਵਾ ਕੇ ਦੇਣਾ?
ਹਾਂਜੀ।
ਇੱਕ ਚੀਜ਼ ਮੈਂ ਇੱਥੋਂ ਦੇ ਪ੍ਰਸ਼ਾਸਨ ਨੂੰ ਕਹਿਣੀ ਚਾਹੁੰਦਾ ਕਿ ਇਕੱਲਾ ਲੋਕਾਂ ਦਾ ਫਰਜ਼ ਨਹੀਂ ਹੁੰਦਾ ਇੱਕ ਦੂਜੇ ਦਾ ਸਾਥ ਦੇਣਾ, ਤੁਹਾਡਾ ਫਰਜ਼ ਵੀ ਬਣਦਾ। ਬੱਚੀ ਉਹ ਮਿਹਨਤ ਕਰ ਰਹੀ ਆ, ਸਾਰਾ ਦਿਨ ਖੱਪ ਕੇ ਉਹ ਚਾਹ ਵੇਚ ਕੇ ਪੈਸੇ ਬਣਾਉਣ ਡਈ ਆ, ਉਸ ਤੋਂ ਬਾਅਦ ਉਹ ਆਪਣੀ ਪੜ੍ਹਾਈ ਕਰਦੀ ਆ। ਔਰ ਕੱਲ੍ਹ ਇਹਦੇ ਕੋਲ ਇਸ ਸਰੇ ਬਾਜ਼ਾਰ ਦੇ ਵਿੱਚ 15-20 ਹਜ਼ਾਰ ਰੁਪਈਆ ਕੋਈ ਖੋਹ ਕੇ ਲੈ ਗਿਆ। ਕਮ ਸੇ ਕਮ ਖੋਹਣ ਵਾਲਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ, ਔਰ ਜਿਹੜੇ ਮਤਲਬ ਇੱਥੇ ਡਿਊਟੀ ਕਰਦੇ ਨੇ ਪੁਲਿਸ ਵਾਲੇ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਉਹਨਾਂ ਲੋਕਾਂ ਨੂੰ ਨਕੇਲ ਕੱਸੀ ਜਾਵੇ। ਇਹਦੇ ਕੋਲ ਖੋਹ ਕੇ ਵਿਚਾਰੀ ਕੋਲ ਕੀ ਲੈਣਾ, ਕੀ ਤੁਹਾਡਾ ਘਰ ਭਰ ਜੂਗਾ? ਵੱਧ ਤੋਂ ਵੱਧ ਤੁਸੀਂ ਨਸ਼ਾ ਕਰ ਲੋਗੇ ਔਰ ਅਖੀਰ ਤੁਸੀਂ ਨਸ਼ਾ ਕਰਕੇ ਮਰ ਜਾਣਾ ਵਾ। ਇਹਦੇ ਕੋਲ ਪੈਸੇ ਖੋਹੰਦਿਆਂ ਤੇ ਸ਼ਰਮ ਕਰੋ ਯਾਰ, ਇਹਦੀ ਮਦਦ ਕਰਨੀ ਚਾਹੀਦੀ ਕਿ ਇਹਦੇ ਕੋਲ ਪੈਸੇ ਖੋਹ ਕੇ ਖੜਨੇ ਚਾਹੀਦੇ ਆ? ਸੋ ਮੇਰੀ ਅਪੀਲ ਆ ਇਸ ਇਲਾਕੇ ਦੇ ਚੌਂਕੀ ਇੰਚਾਰਜ ਨੂੰ ਵੀ, ਮੈਂ ਉਹਨਾਂ ਨੂੰ ਵੀ ਕਹਿ ਕੇ ਜਾਂਦਾ ਕਿ ਕਮ ਸੇ ਕਮ ਇਹੋ ਜਿਹੇ ਲੋਕਾਂ ਦਾ ਜਿਹੜੇ ਲੋੜਵੰਦ ਆ, ਕਮ ਸੇ ਕਮ ਇਹਨਾਂ ਦੀ ਰਾਖੀ ਕੀਤੀ ਜਾਵੇ ਔਰ ਇਹਨਾਂ ਦਾ ਖਿਆਲ ਰੱਖਿਆ ਜਾਵੇ। ਇਹਦੇ ਕੋਲ ਵੈਸੇ ਚੱਕਰ ਮਾਰ ਜਿਓ ਭਾਜੀ, ਇਹਦਾ ਹੌਸਲਾ ਵਧੂ। ਤਿੰਨੇ ਮਾਂ ਪੁੱਤ ਇੱਥੇ ਲੱਗੇ ਨੇ। ਆ SHO ਸਾਹਿਬ ਨੇ, ਤੇਰੇ ਕੋਲ ਆਉਣਗੇ ਵੀ ਗੱਲ। ਠੀਕ ਹੈ ਭਾਜੀ, thank you, thank you. ਸਮਾਨ ਤੇਰਾ ਆ ਜਾਣਾ ਪੁੱਤ 20-25 ਹਜ਼ਾਰ ਦਾ। ਤੇਰੀ ਕੁੜੀ ਨੇ ਛੋਟਾ ਜਿਹਾ ਨਾਂ ਰੱਖਿਆ ਚਾਹ ਵਾਲੀ ਕੁੜੀ। ਕਹਿ ਚਾਹ ਵਾਲੀ ਕੁੜੀ ਜਿੰਦਾਬਾਦ।
ਚਾਹ ਵਾਲੀ ਕੁੜੀ ਜਿੰਦਾਬਾਦ।
ਕਹਿ ਚਾਹ ਵਾਲੀ ਕੁੜੀ ਜਿੰਦਾਬਾਦ।
ਚਾਹ ਵਾਲੀ ਕੁੜੀ ਜਿੰਦਾਬਾਦ।
ਮੇਰੀ ਕੁੜੀ ਦਾ ਸਾਥ ਦਿਓ ਵੱਧ ਚੜ੍ਹ ਕੇ।
ਮੇਰੀ ਕੁੜੀ ਦਾ ਸਾਥ ਦਿਓ।
وی بھل چک ہو گئی آ تے کوئی گل نہیں گی یار۔ دوستو، جیہڑی لڑکی رئیے، جیہنوں چاہ والی کڑی کہندے آ، کومل، جیہدی اسیں مدد کیتی سی پرسوں، ایہہ اوہدے پتا جی نیں، ایہہ اوہدے دادی نیں۔ اور جس دن میں اوہدی رئیے اسیں گئے سیگے اوہدی سہائتا کرن یا اوہنوں پچھن، اوہدا دکھ درد ونڈاؤن، اودوں میں اوہدے پتا جی نوں پہلاں مل کے گیا سیگا۔ اور ایہہ بڑے ودھیا مینوں بندے بڑے چنگے طریقے نال ملے سیگے۔ اور ایہناں نوں میں پچھیا سیگا کہ یار، اینے سال لڑکی نالوں اڈ ہو گئے، میرے خیال 7، اوہدے دسن مطابق 8-9 سال ہے، ایہناں دے دسن مطابق 5-6 سال ہے۔ اور میں پچھیا سیگا کہ تہاڈا وکھریویں توں رلیواں ہو سکدا؟ اور اودوں ایہدے پتا جی نے کہیا کہ بچے جیہڑے اوہ آ سکدے نیں، مطلب میری وائف، اوہدے اتے طرح طرح دے نال دوش لائے۔ چلو میں کسے دیاں اوہناں چیزاں چ نہیں پیندا، دھیاں بھیناں سب دیاں سانجھیاں نیں۔ اور ایہناں کہیا وی اس طرح اوہ بچے اکلے میرے کول آ سکدے نیں۔ تے میں ایہناں نوں اک گل کہی سی کہ بچے ہن اوہنے 8-10 سالاں توں پالے نیں، میرا نہیں خیال ہے آپدی ماں نوں اوہ چھڈ کے تہاڈے کول آؤن گے، اوہدے کہنے چ ہون گے، اوہدے بھروسے دے وچ ہون گے، تے مینوں نہیں لگدا وی اوہناں نے آؤنا۔ اور دوجی چیز، ایہناں نے اک چیز کہی سی کہ میری ماتا دا چولا جیہڑا اوہدے تے دوش اوہدی ماں دے اتے، اپنی پتنی دے اتے لایا سی، توڑیا۔ اور میں پہلے دن ایہناں نوں پچھیا سی کہ میں اس لڑکی کول بعد چوں جاؤں گا، پہلاں تسیں مینوں دسو کہ۔ اور دوجی چیز، میں ایہہ جیہڑا لڑکی دا فادر، ایہنوں میں سلوٹ کردا۔ بچے چھڈتے، زنانی چھڈتی، ماں بزرگ ہے، اوہدی روਟੀ وی ਆਪ ਪਕਾਉਂਦਾ ਤੇ اوہ ਮਤਲਬ ਬੈੱਡ ਦੇ ਉੱਤੇ ਉਹਦਾ ਜੋ ਵੀ ਆ ਮਤਲਬ ਸਾਰਾ ਲੈਟਰੀਨ ਬਾਥਰੂਮ ਆਪ ਸਫਾਈ ਕਰਦਾ। ਤੇ ਇਹੋ ਜਿਹੇ ਪੁੱਤ ਜਿਹੜੇ ਸਰਵਣ ਪੁੱਤ ਆ, ਉਹ ਘਰ ਘਰ ਜੰਮਣੇ ਚਾਹੀਦੇ ਆ। ਪਰ ਜਿਹੜਾ ایہناਂ ਦੇ ਨਾਲ ਵਖਰੇਵਾਂ ਹੋ ਗਿਆ, ਮੈਂ ਉਸ ਦਿਨ ਉੱਥੇ ਵੀ ਇੱਕ ਗੱਲ ਕਹੀ ਸੀ ਕਿ ਜਦੋਂ ਮਾਂ ਪਿਓ ਅੱਡ ਹੋ ਜਾਂਦੇ ਆ ਨਾ, ਮੈਨੂੰ ਨਹੀਂ ਪਤਾ ਪਿਓ ਗਲਤ ਹੁੰਦਾ ਕਿ ਮਾਂ ਗਲਤ ਹੁੰਦੀ, ਅਸੀਂ ਕੋਈ ਜੱਜ ਥੋੜ੍ਹੀ ਇਹਦਾ ਫੈਸਲਾ ਕਰਨਾ, ਪਰ اوہدے ਵਿੱਚ ਬੱਚੇ ਰੁਲਦੇ ਆ, ਬੱਚਿਆਂ ਦਾ ਨੁਕਸਾਨ ਹੁੰਦਾ ਵਾ। ਬੱਚੀ ਵੇਚਣ ਤੇ ਵਿਚਾਰੀ ਚਾਹ ਹੀ ਡਈ ਆ ਨਾ, ਉਹਨੂੰ ਜੋ ਪਿਕਚਰ ਦਿਖਾਈ ਗਈ ਪਿਓ ਬਾਰੇ, ਉਹਨੇ ਵਿਚਾਰੀ ਨੇ ਬੋਲ ਦਿੱਤਾ। ਅੱਜ ਤਰ੍ਹਾਂ ਤਰ੍ਹਾਂ ਦੀਆਂ ਉਹਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੈਂ ਇਸ ਭਾਊ ਨੂੰ ਉਦਣ ਪੁੱਛਿਆ ਸੀ, ਤੇਰੀ ਮਾਂ ਦਾ ਮੈਂ ਇਲਾਜ ਕਰਾਉਣ ਨੂੰ ਤਿਆਰ ਹਾਂ, ਜੋ ਖਰਚਾ ਹੁੰਦਾ ਮੈਂ ਕਰਨ ਨੂੰ ਤਿਆਰ ਹਾਂ। ਕਿਉਂ ਭਾਊ ਜੀ, ਮੈਂ ਤੁਹਾਨੂੰ ਪੁੱਛ ਕੇ ਗਿਆ ਸੀਗਾ। ਅੱਜ ਮੈਂ ਇਸ ਮਾਤਾ ਨੂੰ ਫੋਨ ਕੀਤਾ ਵੀ ਤੂੰ ਮੈਨੂੰ ਇੱਕ ਦਰਦ ਆ ਵੀ ਯਾਰ ਬੱਚੀ ਤੁਹਾਡੀ ਕੰਮ ਕਰ ਰਹੀ ਆ, ਮਤਲਬ ਇਹ ਵੀ ਹੋ ਸਕਦਾ ਵੀ ਬੱਚਾ ਤੁਹਾਡਾ ਚਾਹ ਵੇਚ ਰਿਹਾ, ਤੁਹਾਨੂੰ ਅੱਜ ਇਹ ਲੱਗ ਰਿਹਾ ਉਹਨੇ ਝੂਠ ਮਾਰਿਆ ਤੇ ਸਾਡੀ ਬੜੀ ਬੇਇੱਜ਼ਤੀ ਹੋਈ ਆ। ਕੱਲ੍ਹ ਨੂੰ ਜਿਹੋ ਜਿਹਾ ਸਮਾਜ ਆ, ਇਹੋ ਜਿਹੀਆਂ ਬੱਚੀਆਂ ਨੂੰ ਵਰਗਲਾ ਲੈਂਦਾ ਇਸ ਉਮਰ ਦੇ ਵਿੱਚ, ਉਹ ਗਲਤ ਕੰਮ 'ਚ ਪੈ ਜਾਂਦੀ ਤੇ ਫਿਰ ਦਾਦੀ ਨੂੰ ਤੇ ਪਿਓ ਨੂੰ ਬੜਾ ਫਖਰ ਮਹਿਸੂਸ ਹੋਣਾ ਸੀ ਵੀ ਸਾਡੀ ਬੱਚੀ ਥਾਂ ਥਾਂ ਤੇ ਤੁਰੀ ਫਿਰਦੀ ਆ, ਸਾਡੀ ਬੱਚੀ ਫਲਾਣਾ ਗਲਤ ਕੰਮ ਕਰਦੀ ਆ। ਸੋ ਇਸ ਚੀਜ਼ ਨੂੰ ਇੱਥੇ ਰੋਕਣਾ ਚਾਹੀਦਾ। ਤੇ ਮਾਂ ਨੇ ਸਵੇਰੇ ਮੇਰੇ ਨਾਲ ਗਿਲਾ ਕੀਤਾ ਸੀ ਫੋਨ ਦੇ ਉੱਤੇ, ਇਹਨੂੰ ਪਤਾ ਨਹੀਂ ਸੀਗਾ, ਪੁੱਤ ਨੇ ਦੱਸਿਆ ਨਹੀਂ, ਇਹ ਮੇਰੇ ਕੋਲ ਮੰਨੀ ਵੀ ਕਿ ਮੈਨੂੰ ਨਹੀਂ ਦੱਸਿਆ। ਮੈਂ ਕਿਹਾ, ਮਾਤਾ ਜੀ, ਤੁਸੀਂ ਇਸ ਕੰਮ ਨੂੰ ਇੱਥੇ ਬੰਦ ਕਰ ਦਿਓ, ਬੱਚੀ ਆ ਵਿਚਾਰੀ, ਉਹਨੂੰ ਕੰਮ ਕਰਨ ਦਿਓ। ਲੋਕ ਉਹਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਹੋ ਗਏ ਨੇ, ਬੱਚੇ ਰੱਬ ਦਾ ਰੂਪ ਹੁੰਦੇ ਨੇ। ਤੇ ਮਾਤਾ ਨੇ ਮੈਨੂੰ ਗਿਲਾ ਕੀਤਾ ਵੀ ਤੂੰ ਮੇਰੀ ਪੋਤੀ ਨੂੰ ਲੱਖ ਰੁਪਈਆ ਦੇ ਕੇ ਆਇਆ ਸੀ, ਮੇਰਾ ਵੀ ਚੂਲਾ ਟੁੱਟਾ, ਮੇਰੀ ਬਾਤ ਨਹੀਂ ਪੁੱਛੀ। ਤੇ ਮੈਂ ਕਿਹਾ ਜੀ, ਮੈਂ ਤਾਂ ਤੁਹਾਡੇ ਬੇਟੇ ਨੂੰ ਪੁੱਛਿਆ ਸੀ, ਉਹਨੇ ਹੀ ਮਨ੍ਹਾ ਕਰ ਦਿੱਤੀ। ਫਿਰ ਬਦੋ ਬਦੀ ਤੁਸੀਂ ਕਿਸੇ ਨੂੰ ਫੜਾਓ ਤੇ ਅਗਲਾ ਕਿਸੇ ਵੇਲੇ ਕਹਿ ਦਿੰਦਾ ਵੀ ਤੇਰੇ ਕੋਲ ਬਹੁਤ ਜ਼ਿਆਦੇ ਆ ਯਾਰ, ਤੂੰ ਕਿਉਂ ਦੇਣ ਡਿਆ ਮੈਨੂੰ? ਅੱਜ ਮਾਤਾ ਨੂੰ ਮੈਂ ਕਿਹਾ, ਮੈਂ ਕਿਹਾ, ਮਾਤਾ, ਮੈਂ ਤਿੰਨ ਨਹੀਂ ਵੱਜਣ ਦੇਣੇ, ਚਾਰ, ਮੈਂ ਤੇਰੇ ਕੋਲ ਵੀ ਆਇਆ ਲੈ। ਔਰ ਅੱਜ ਮੈਂ ਮਾਤਾ ਨੂੰ ਵੀ ਲੱਖ ਰੁਪਈਆ ਦਿੱਤਾ, ਆਪਦੇ ਚੂਲੇ ਦਾ ਇਲਾਜ ਕਰਾਓ।
ਔਰ ਹੋਰ ਵੀ ਇਸ ਤੋਂ ਉੱਤੇ ਖਰਚਾ ਹੁੰਦਾ, ਸਾਨੂੰ ਦੱਸੋ ਕਿਹੜੇ ਹਸਪਤਾਲ ਦੇ ਵਿੱਚ ਕਰਾਉਣਾ, ਮੈਂ ਉਹ ਵੀ ਕਰਾਉਣ ਨੂੰ ਤਿਆਰ ਹਾਂ। ਸੋ ਮੈਂ ਗੱਲ ਇਹ ਕਹਿਣ ਆਇਆ, ਮਾਤਾ ਵੀ ਪਰਸੋਂ ਬੋਲੀ ਸੀ ਕਿ ਮੇਰੇ ਜਿਹੜੀ ਪੈਲੀ ਆ ਮੈਂ ਆਪਣੇ ਪੋਤੇ ਤੇ ਪੋਤੀ ਦੇ ਨਾਂ ਨੂੰ ਲਾਉਣ ਨੂੰ ਤਿਆਰ ਆ। ਫਿਰ ਪੋਤੇ ਪੋਤੀਆਂ ਦਾ ਦਰਦ ਆਉਂਦਾ ਤੇ ਫਿਰ ਪੋਤੇ ਪੋਤੀਆਂ ਨੂੰ ਛੱਡ ਦਈਏ ਨਾ, ਨਹੁੰ ਕਰਕੇ ਉਹਨਾਂ ਨੂੰ ਮਾੜਾ ਚੰਗਾ ਆਪਾਂ ਕਹਿਣਾ ਹੀ ਛੱਡ ਦਈਏ। ਤੁਸੀਂ ਉਹਨੂੰ ਪੈਲੀ ਲਾਉਣ ਨੂੰ ਤਿਆਰ ਹੋ, ਮੇਰਾ ਦਿਲ ਕੀਤਾ, ਮੈਨੂੰ ਰੱਬ ਨੇ ਦਿੱਤੇ, ਮੈਂ ਲੱਖ ਰੁਪਈਆ ਉੱਥੇ ਫੜਾਇਆ। ਕਈ ਲੋਕ ਬਿਨਾਂ ਪੁੱਛੇ ਹੀ ਮੱਤ ਕਿਉਂ ਕਰਦੇ ਹੋ ਲੋਕਾਂ ਦੀ? ਮੈਂ ਕਿਸੇ ਕੋਲ ਮੰਗ ਕੇ ਨਹੀਂ ਦਿੱਤੇ ਵੀ 10 ਦਾ ਜਾਂ ਤੇ ਮੈਂ ਪੈਸੇ ਦੇਣੇ ਨੇ। ਮੈਨੂੰ ਲੱਗਾ ਬੱਚੀ ਦਾ ਮੇਰੇ ਪੈਸੇ ਨਾਲ ਦਰਦ ਵੰਡਿਆ ਜਾ ਸਕਦਾ, ਇਹ ਮਾਤਾ ਦਾ ਚੂਲਾ ਠੀਕ ਹੋ ਸਕਦਾ, ਮੈਂ ਇਹਨੂੰ ਵੀ ਦੇ ਦਿੱਤੇ। ਅੱਜ ਮੇਰੇ ਕੋਲ ਫੋਨ ਦੇ ਉੱਤੇ ਵੀ ਰੋਈ ਕਿ ਕਿਸੇ ਬੰਦੇ ਨੇ ਮੈਨੂੰ ਰੇਹੜੀ ਬਣਾ ਕੇ ਦੇਣੀ ਸੀ, ਉਹਨੇ ਮੈਨੂੰ ਕਹਿ ਦਿੱਤਾ ਤੂੰ ਝੂਠੀ ਆ, ਮੈਂ ਤੈਨੂੰ ਰੇਹੜੀ ਨਹੀਂ ਬਣਾ ਕੇ ਦੇਣੀ। ਮੈਂ ਕਿਹਾ ਪੁੱਤ ਤੂੰ ਟੈਨਸ਼ਨ ਨਾ ਲੈ, ਮੈਂ ਤੇਰੀ ਮਾਤਾ ਤੇਰੀ ਦਾਦੀ ਤੋਂ ਮਿਲਣ ਤੋਂ ਬਾਅਦ ਫਿਰ ਤੇਰੇ ਕੋਲ ਆਇਆ, ਮੈਂ ਤੈਨੂੰ ਰੇਹੜੀ ਵੀ ਬਣਾ ਕੇ ਦਊਂਗਾ। ਸੋ ਬੱਚੀ ਆ ਤੇਰੀ, ਇਹਨੂੰ ਇਸ ਚੀਜ਼ ਦੇ ਉੱਤੋਂ ਪਹਿਲੀ ਗੱਲ ਤੇ ਇਹ ਟੱਬਰ ਦਾ ਰਲੇਵਾਂ ਹੋ ਜਾਣਾ ਚਾਹੀਦਾ। ਪੰਚਾਇਤ ਬੈਠੀ ਆ, ਸਰਪੰਚ ਸਾਹਿਬ ਬੈਠੇ ਨੇ, ਵੀ ਉਹ ਕਿਹੜੀ ਉਮਰ ਆ ਵੀ ਕੀ ਕਰੈਕਟਰ ਉਹਦਾ ਹੁਣ ਇਹ ਤੋਂ ਮਤਲਬ ਢਿੱਲਾ ਹੋ ਜੂ, ਜਿੰਨੇ ਕੁ ਆਪਾਂ ਉਹਦੇ ਉੱਤੇ ਦੋਸ਼ ਲਾ ਦਿੱਤੇ ਆ। ਹੁਣ ਹੀ ਆਪਾਂ ਆਪਣਾ ਜਿਹੜਾ ਟੱਬਰ ਵਸਾ ਲਈਏ, ਹੁਣ ਹੀ ਆਪਾਂ ਆਪਣੇ ਬੱਚਿਆਂ ਨੂੰ ਇਕੱਠੇ ਕਰ ਲਈਏ। ਸੋ ਇਹ ਘਰ ਤੁਹਾਡੀ ਮਾਂ ਦਾ ਵੀ ਖਿਆਲ ਰੱਖਿਆ ਜਾਵੇ, ਤੁਹਾਡੇ ਬੱਚੇ ਵੀ ਚੰਗੀ ਤਰ੍ਹਾਂ ਪਲ ਸਕਣ। ਅੱਜ ਉਹਦੀਆਂ ਲੋੜਾਂ ਬੰਦ ਹੋ ਜਾਣਗੀਆਂ, ਅੱਜ ਉਹਦੇ ਕੋਲ ਕੰਮ ਚੱਲਣਾ ਬੰਦ ਹੋ ਜਾਊਗਾ। ਇਹ ਬੜਾ ਵੱਡਾ ਵਹਿਮ ਹੁੰਦਾ ਦੁਨੀਆ ਨੂੰ, ਕਰੋੜਾਂ ਰੁਪਈਏ ਇਕੱਠੇ ਹੋ ਜਾਣੇ ਆ। ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, 2 ਨਹੀਂ, 4 ਨਹੀਂ, 5 ਲੱਖ, 7 ਲੱਖ ਰੁਪਈਏ ਤੋਂ ਉੱਤੇ ਮਤਲਬ ਇਕੱਠਾ ਨਹੀਂ ਹੁੰਦਾ ਯਾਰ। ਦੁਨੀਆ ਹੋਰ ਬਹੁਤ ਥਾਵਾਂ ਦੇ ਉੱਤੇ ਮਦਦ ਕਰਦੀ ਆ, ਇਕੱਲੇ ਇੱਕ ਨੂੰ ਨਹੀਂ ਫੜ ਲੈਂਦੀ। ਸੋ ਇਸ ਚੀਜ਼ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੇਰੀ ਧੀ ਆ, ਮੈਂ ਤੇ ਤੈਨੂੰ ਇਹ ਕਹਿਣ ਆਇਆ ਭਾਊ, ਉਹਦੀ ਸਗੋਂ ਤਾਰੀਫ ਕਰ ਵੀ ਮੇਰੀ ਬੱਚੀ ਨੇ ਇਹ ਕੰਮ ਕੀਤਾ, ਉਹ ਕਿਸੇ ਗਲਤ ਕੰਮ ਦੇ ਵਿੱਚ ਨਹੀਂ ਪਈ। ਲੋਕ ਉਹਨੂੰ ਬੱਚੀ ਨੂੰ ਲਿਖੀ ਜਾ ਰਹੇ ਆ ਇਹ 420 ਆ। ਇੱਕ ਬੰਦੇ ਦੀ ਮੈਂ ਵੀਡੀਓ ਸੁਣਦਾ ਸੀ, ਉਹ ਉਹਨੂੰ ਕਹਿੰਦਾ ਇਹ 420 ਆ। ਉਹ 420, ਬੱਚਾ 420 ਨਹੀਂ ਕਰ ਸਕਦਾ, ਬੱਚਾ ਚੋਰੀ ਕਰ ਸਕਦਾ ਜੇ ਉਹਨੂੰ ਲੋੜ ਹੋਵੇ ਤੇ। ਬੱਚੇ ਦੇ ਮਨ 'ਚ ਲਾਲਚ ਹੋਵੇ, ਚੋਰੀ ਕਰ ਸਕਦਾ। 15, 16, 17 ਸਾਲਾਂ ਦਾ ਬੱਚਾ ਕੀ 420 ਕਰੂਗਾ ਯਾਰ? ਆਪਾਂ ਲਿਖਣ ਤੋਂ ਕੁਝ ਨਹੀਂ ਵੇਂਹਦੇ ਵੀ ਸਾਡੇ ਘਰ ਵੀ ਧੀਆਂ ਵਾ। ਮੈਂ ਉਹਨਾਂ ਨੇ ਝੂਠ ਬੋਲਿਆ, ਉਹਨੇ ਜੋ ਮਰਜ਼ੀ ਕਰ ਲਿਆ, ਬਾਪ ਨੂੰ ਵੱਡਾ ਦਿਲ ਵਿਖਾਉਣਾ ਚਾਹੀਦਾ ਵੀ ਉਹ ਮਾੜਾ ਕੰਮ ਤੇ ਨਹੀਂ ਕਰਨ ਡਈ, ਉਹ ਕਿਸੇ ਗਲਤ ਥਾਂ ਦੇ ਉੱਤੇ ਤੇ ਨਹੀਂ ਜਾਂਦੀ, ਉਹ ਕਿਸੇ ਗਲਤ ਲੋਕਾਂ ਦੇ ਮਗਰ ਤੇ ਨਹੀਂ ਜਾਂਦੀ। ਆਪਾਂ ਇਹ ਚੀਜ਼ਾਂ ਤੇ ਵੇਖਦੇ ਨਹੀਂ, ਐਵੇਂ ਬਸ ਜਿੱਧਰ ਨੂੰ ਮਤਲਬ ਵੱਜਦਾ ਵਾ ਜੋਸ਼ ਤੇ ਜਿੱਧਰ ਨੂੰ ਹਜੂਮ ਆਪਾਂ ਵੇਖਦੇ ਆ, ਆਪਾਂ ਉੱਧਰ ਨੂੰ ਤੁਰ ਪੈਂਦੇ ਆ। ਨਹੀਂ ਚਾਹੀਦਾ। ਉਹ ਬੱਚੀ ਅਕਸਰ ਉਹਨੇ ਹੋਟਲ ਪਾ ਲਿਆ ਯਾਰ ਤੁਹਾਡੇ ਪੈਸੇ ਇਕੱਠੇ ਕਰਕੇ? ਉਹਨੇ ਕੋਈ ਮਾਲ ਖੜਾ ਕਰ ਲਿਆ ਤੁਹਾਡੇ ਪੈਸੇ ਇਕੱਠੇ ਕਰਕੇ? ਉਹਨੇ ਇੱਕ ਚਾਹ ਦੀ ਦੁਕਾਨ ਖੋਲ੍ਹੀ, ਰੇਹੜੀ ਉਹਦੇ ਕੋਲ ਬਣੀ ਨਹੀਂ ਹੈਗੀ, ਉੱਥੇ ਉਹ ਚਾਹ ਵੇਚਣ ਡਈ ਆ। ਤੇ ਕਿੰਨਾ ਕੁ ਉਹਨੂੰ ਨਿੰਦੀ ਜਾਵਾਂਗੇ ਤੇ ਕੀ ਉਹਦੇ ਵਿੱਚੋਂ ਕੱਢ ਲਾਂਗੇ? ਅੱਜ ਉਹ ਮੇਰੇ ਕੋਲ ਰੋਈ, ਮੈਨੂੰ ਇਹ ਵੀ ਕਿਹਾ ਕਿ ਤੈਨੂੰ ਜੇ ਕੋਈ ਬੰਦਾ ਕਹਿੰਦਾ ਵੀ ਮੈਨੂੰ ਤੈਨੂੰ ਪੈਸੇ ਪਾ ਕੇ ਗਲਤੀ ਹੋ ਗਈ ਆ, ਮੈਨੂੰ ਉਹਦੀ ਰਸੀਦ ਵਿਖਾ ਦੇ, ਮੈਂ ਉਹਨਾਂ ਦੇ ਖਾਤੇ 'ਚ ਵੀ ਪੈਸੇ ਵਾਪਸ ਪਾਉਣ ਨੂੰ ਤਿਆਰ ਆ। ਯਾਰ ਬੱਚੀ ਉਹਨੂੰ ਬਖਸ਼ ਦਿਓ, ਮੇਰੀ ਮਤਲਬ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ। ਔਰ ਮੈਂ ਇਹ ਗੱਲ ਲੋਕਾਂ ਨੂੰ ਹਮੇਸ਼ਾ ਕਹਿਣਾ, ਖੁਸ਼ੀਆਂ ਪੈਸੇ ਨਾਲ ਖਰੀਦੀਆਂ ਜਾਣ ਨਾ, ਤੇ ਮੈਂ ਮਾਂ ਦੇ ਚਰਨਾਂ 'ਚ ਸੁੱਟਾਂ, ਮੈਂ ਤੁਹਾਡੇ ਚਰਨਾਂ 'ਚ ਸੁੱਟਾਂ, ਰੋਜ਼ ਖਰੀਦ ਕੇ ਆਪਦੇ ਘਰ ਜਾਵਾਂ, ਕੋਈ ਫਰਕ ਨਹੀਂ ਪੈਂਦਾ। ਮੈਂ ਮਾਂ ਨੂੰ ਦਿੱਤਾ, ਮੈਂ ਇਹਨੂੰ ਕਿਹਾ ਵੀ ਮੇਰੇ ਸਿਰ ਤੇ ਹੱਥ ਰੱਖ ਦੇ, ਰੱਬ ਨੇ ਮੈਨੂੰ ਉੱਤੇ ਬੜਾ ਭਰੋਸਾ, ਉਹਨੇ ਮੈਨੂੰ ਦੋ ਤਿੰਨ ਜ਼ੀਰੋਆਂ ਲਾ ਕੇ ਦੇਣੀਆਂ ਨਾਲ ਇਹਦੇ। ਮੈਂ ਇੰਨਾ ਭਰੋਸਾ ਕਰਦਾ। ਔਰ ਤੂੰ ਗੁਰਸਿੱਖ ਬੰਦਾ ਯਾਰ, ਅੰਮ੍ਰਿਤਧਾਰੀ ਤੂੰ ਬੰਦਾ, ਰੱਬ ਦੇ ਉੱਤੇ ਭਰੋਸਾ ਕਰ। ਤੇਰੇ ਬੱਚਿਆਂ ਨੂੰ ਅੱਜ ਉਹ 15, 16, 17 ਸਾਲਾਂ ਦੇ ਆ, 20 ਸੋਝੀ ਆ ਜਾਣੀ ਆ ਵੀ ਸਾਡਾ ਪਿਓ ਕੀ ਸੀਗਾ, ਸਾਡੀ ਮਾਂ ਕੀ ਸੀ। ਰੱਬ ਦੇ ਉੱਤੇ ਹੀ ਛੱਡ ਦਿਓ ਯਾਰ, ਆਪਦੇ ਬੱਚਿਆਂ ਨੂੰ ਮਾੜਾ ਚੰਗਾ ਨਹੀਂ। ਮੈਂ ਇਸ ਆਸ ਨਾਲ ਇਸ ਪਰਿਵਾਰ ਕੋ, ਔਰ ਮੈਂ ਇਹ ਕਹਿਣ ਲੱਗਾ ਕਿ ਮੈਂ ਪਹਿਲੇ ਦਿਨ ਇਹਨੂੰ ਪੁੱਛ ਕੇ ਗਿਆ ਸੀ ਕਿ ਜੇ ਤੁਹਾਡੀ ਮਾਂ ਬਿਮਾਰ ਹੈ, ਉਹਦਾ ਇਲਾਜ ਨਹੀਂ ਹੁੰਦਾ, ਤੇ ਮੈਂ ਪਹਿਲਾਂ ਤੇਰੇ ਘਰ ਚੱਲਦਾ, ਮੈਂ ਪੈਸੇ ਪਹਿਲਾਂ ਉੱਥੇ ਦਿੰਨਾ ਉਹਦੇ ਇਲਾਜ ਕਰਾਉਣ ਲਈ, ਪਰ ਇਸ ਭਾਊ ਨੇ ਮੈਨੂੰ ਨਾਂਹ ਕਰ ਦਿੱਤੀ ਸੀ। ਦੱਸੋ ਭਾਊ ਜੀ।
ਹਾਂਜੀ, ਹਾਂਜੀ, ਕੀਤੀ ਨਾ ਜੀ।
ਠੀਕ ਹੈ ਜੀ, ਅੱਜ ਮੈਨੂੰ ਮਾਂ ਨੇ ਸੱਦਿਆ, ਮੈਂ ਆ ਗਿਆ। ਸੋ ਇੱਕ ਮੈਨੂੰ ਭਾਊ ਜੀ ਸਵਾਲ ਕਰਦੇ ਨੇ ਵੀ ਥੱਲੇ ਕਮੈਂਟ, ਮੈਨੂੰ ਕਮੈਂਟਾਂ ਕਮੂੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ ਯਾਰ। ਮੈਨੂੰ ਰੱਬ ਦੇ ਦਰ 'ਚ ਕਮੈਂਟ ਚਾਹੀਦੇ ਆ, ਉਹਦਾ ਕਮੈਂਟ ਮੈਨੂੰ ਸਹੀ ਚਾਹੀਦਾ ਵੀ ਉਹਦੀ ਨਿਗਾਹ ਮੇਰੇ ਤੇ ਸਵੱਲੀ ਚਾਹੀਦੀ ਆ। ਉਹਦਾ ਜਿਹੜਾ ਸਵੇਰੇ ਮੁੱਖ ਵਾਕ ਆਉਂਦਾ ਨਾ, ਮੈਨੂੰ ਉਹ ਕਮੈਂਟ ਜਿਹੜਾ ਸਭ ਤੋਂ ਵਧੀਆ ਲੱਗਦਾ ਵੀ ਉਹਨੇ ਮੇਰੇ ਲਈ ਕੀ ਅੱਜ ਮੁੱਖ ਵਾਕ, ਮੈਂ ਸ਼ਹੀਦਾਂ ਮੱਥਾ ਟੇਕ ਕੇ ਆਇਆ, ਜੋ ਮਤਲਬ ਮੈਂ ਉੱਤੇ ਭਰੋਸਾ ਕਰਦਾ, ਮੈਨੂੰ ਉਹਦੀ ਨਿਗਾਹ ਸਵੱਲੀ। ਕਮੈਂਟ ਕਿਹੜੇ ਤੁਸੀਂ ਇੱਥੇ ਲੋਕਾਂ ਦੀ ਨਾ ਆਪਣੀ ਮਤਲਬ ਹੁੰਦੀ ਹੈ, ਜੇ ਉਹਨਾਂ ਦੇ ਅਨੁਸਾਰ ਬੋਲਦੇ ਹੋ ਤੇ ਤੁਸੀਂ ਵੈਰੀ ਗੁੱਡ ਹੋ, ਲੋਕਾਂ ਨੂੰ ਚੰਗਾ ਨਹੀਂ ਲੱਗਦਾ ਤੇ ਤੁਹਾਡੀ ਧੀ ਦੀ ਮਤਲਬ ਜੋ ਤੁਹਾਨੂੰ ਮਤਲਬ ਮਾੜਾ ਚੰਗਾ, ਇਹਨਾਂ ਚੀਜ਼ਾਂ ਨਾਲ ਮੈਂ ਇਹਨਾਂ ਚੀਜ਼ਾਂ ਤੋਂ ਪਾਰ ਆ, ਕੋਈ ਫਰਕ ਨਹੀਂ ਪੈਂਦਾ। ਪਰ ਮੈਂ ਲੋਕਾਂ ਨੂੰ ਇੱਕ ਅਪੀਲ ਜ਼ਰੂਰ ਕਰਦਾ ਵੀ ਯਾਰ, ਕਿਸੇ ਦੀ ਮਦਦ ਕਰਨ ਦੇ ਨਾਲ ਮਤਲਬ ਉਹਦਾ ਇੱਕ ਕਾਰੋਬਾਰ ਚੱਲ ਗਿਆ, ਉਹਦਾ ਝੂਠ ਇੱਕ ਤੁਸੀਂ ਵੇਖ ਲਿਆ, ਉਹਨੂੰ ਜੋ ਪਿਕਚਰ ਬਚਪਨ ਤੋਂ ਦਿਖਾ ਦਿੱਤੀ ਗਈ ਬਾਪ ਬਾਰੇ, ਉਹਨੇ ਵਿਚਾਰੀ ਨੇ ਬੋਲ ਦਿੱਤੀ। ਉਹਦਾ ਕੀ ਕਸੂਰ ਆ? ਬਾਪ ਉਹਨੂੰ ਮਿਲਿਆ ਨਹੀਂ ਮੇਰੇ ਖਿਆਲ 6-7 ਸਾਲ ਤੋਂ, ਨਹੀਂ ਉਹਨੂੰ ਪਤਾ ਹੋਊਗਾ ਕਿ ਮੇਰਾ ਬਾਪ ਕਿੱਦਾਂ ਦਾ ਵਾ। ਜਿੱਦਾਂ ਦਾ ਉਹਨੂੰ ਪੜ੍ਹਾਇਆ ਜਾਂਦਾ ਜਾਂ ਜਿੱਦਾਂ ਦਾ ਉਹਨੂੰ ਦੱਸਿਆ ਗਿਆ, ਉਹਨੇ ਬੋਲ ਦਿੱਤਾ। ਮਤਲਬ ਉਹਦੇ ਵਿੱਚ ਉਹਦਾ ਐਡਾ ਕਸੂਰ ਥੋੜ੍ਹੀ ਆ। ਸੋ ਭਾਊ, ਮੈਂ ਤੈਨੂੰ ਇਹ ਬੇਨਤੀ ਕਰਨ ਆਇਆ, ਤੂੰ ਕਹਿ ਵੀ ਲੋਕੋ ਮੇਰੀ ਕੁੜੀ ਦਾ ਸਾਥ ਦਿਓ, ਮੇਰੀ ਵਹੁਟੀ ਨਾਲ ਮੇਰੇ ਝਗੜੇ ਹੋ ਸਕਦੇ ਆ, ਬੱਚੇ ਤੇ ਸਾਂਝੇ ਆ ਨਾ, ਮਾਂ ਤੇਰੀ ਉਹਨਾਂ ਦੇ ਨਾਂ ਜਾਇਦਾਦ ਲਵਾਉਣ ਨੂੰ ਤਿਆਰ ਆ। ਆਪਾਂ ਆਪਣੇ ਨਿੱਕੇ ਜਿਹੇ ਬੋਲ, ਦੋ ਵੀਡੀਓ ਕੋ ਦੋ ਇੰਟਰਵਿਊ, ਉਹਦਾ ਬੇੜਾ ਗਰਕ ਕਰਨ ਡਈ ਆ ਉਹਨੂੰ ਦੁਨੀਆ। ਇਹ ਤੈਨੂੰ ਚੰਗਾ ਲੱਗਦਾ ਵੀ ਤੇਰੀ ਧੀ ਨੂੰ ਥੱਲੇ ਕੋਈ ਮਾਵਾਂ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢੇ, ਕੋਈ ਚੋਰ ਕਵੇ, ਕੋਈ 420 ਕਵੇ? ਇਹ ਵੀ ਬਾਪ ਦਾ ਫਰਜ਼ ਨਹੀਂਗਾ? ਇੱਕ ਹੋਰ ਕਲਯੁੱਗ ਆ, ਮੈਂ ਕਹਿੰਦਾ ਵੇਖੋ, ਬਾਪ ਬੇਟੀ ਨੂੰ ਬੋਲ ਰਿਹਾ, ਬੇਟੀ ਬਾਪ ਨੂੰ ਬੋਲ ਰਹੀ, ਇਹ ਤੋਂ ਵੱਡਾ ਕਲਯੁੱਗ ਕੀ ਹੋ ਸਕਦਾ? ਭਾਵੇਂ ਭੁਲੇਖੇ ਨਾਲ ਹੈ, ਮਿਸ ਅੰਡਰਸਟੈਂਡਿੰਗ ਨਾਲ ਹੈ ਯਾਰ, ਮਤਲਬ ਕੁਛ ਨਾ ਕੁਛ। ਮੈਂ ਅੱਜ ਤੇਰੇ ਕੋਲ ਇਹ ਬੇਨਤੀ ਲੈ ਕੇ ਆਇਆ, ਮੈਨੂੰ ਜਿੱਥੇ ਖਿਲਾਰੇਗਾ, ਮੈਂ ਤੇਰੀ ਧੀ ਨੂੰ ਵੀ ਕਿਹਾ ਸੀ, ਲੋਕ ਉਹਨੂੰ ਜੋ ਮਰਜ਼ੀ ਮਾੜਾ ਬੋਲੀ ਜਾਣ, ਮੈਂ ਅੱਜ ਵੀ ਉਹਦੇ ਕੋਲ ਚੱਲਿਆ, ਉਹਦੀ ਲੋੜ ਫੇਰ ਪੁੱਛ ਕੇ ਆਊਂਗਾ, ਤੈਨੂੰ ਕਿਹੜੀ ਚੀਜ਼ ਦੀ ਲੋੜ ਆ। ਮੈਂ ਤੇਰੇ ਘਰ ਵੀ ਤੇਰੀ ਪੰਚਾਇਤ 'ਚ ਕਹਿ ਕੇ ਚੱਲਿਆ, ਆਪਦੀ ਮਾਂ ਦਾ ਇਲਾਜ ਕਰਾ, ਆਪਦੇ ਘਰ 'ਚ ਕੋਈ ਚਾਹੀਦਾ, ਮੇਰੀ ਸੇਵਾ ਲਾਓ, ਮੈਂ ਫਖਰ ਮਹਿਸੂਸ ਕਰੂੰਗਾ ਵੀ ਤੁਹਾਡੇ ਘਰ ਨਹੀਂ, ਮੈਂ ਗੁਰੂ ਘਰ ਇਹ ਸਮਾਨ ਦਿੱਤਾ ਵਾ। ਮੈਂ ਇੰਨਾ ਫਖਰ ਮਹਿਸੂਸ ਕਰੂੰਗਾ, ਮੈਂ ਭੱਜਦਾ ਨਹੀਂ। ਪਰ ਮੈਂ ਤੈਨੂੰ ਇੱਕ ਬੇਨਤੀ ਕਹਿਣ ਲੱਗਾ ਵੀ ਤੇਰੀ ਕੁੜੀ ਨੇ ਛੋਟਾ ਜਿਹਾ ਨਾਂ ਰੱਖਿਆ ਚਾਹ ਵਾਲੀ ਕੁੜੀ, ਕਹਿ ਚਾਹ ਵਾਲੀ ਕੁੜੀ ਜਿੰਦਾਬਾਦ।
ਚਾਹ ਵਾਲੀ ਕੁੜੀ ਜਿੰਦਾਬਾਦ।
ਕਹਿ ਚਾਹ ਵਾਲੀ ਕੁੜੀ ਜਿੰਦਾਬਾਦ।
ਚਾਹ ਵਾਲੀ ਕੁੜੀ ਜਿੰਦਾਬਾਦ।
ਮੇਰੀ ਕੁੜੀ ਦਾ ਸਾਥ ਦਿਓ ਵੱਧ ਚੜ੍ਹ ਕੇ।
ਮੇਰੀ ਕੁੜੀ ਦਾ ਸਾਥ ਦਿਓ ਜੀ ਵੱਧ ਚੜ੍ਹ ਕੇ।
ਵੀ ਭੁੱਲ ਚੁੱਕ ਹੋ ਗਈ ਆ ਤੇ ਕੋਈ ਗੱਲ ਨਹੀਂ ਗੀ ਯਾਰ, ਮਤਲਬ ਉਹਨੂੰ ਜੋ ਦੱਸਿਆ ਗਿਆ ਤੇਰੇ ਬਾਰੇ ਉਹਨੇ, ਸੋ ਮੇਰੀ ਮਤਲਬ ਮਾੜਾ ਚੰਗਾ ਨਹੀਂ, ਉਹਦਾ ਸਾਥ ਦਿਓ। ਕੋਈ ਜਾਂਦੇ ਆਂਦੇ ਖਲੋ, ਵਿਚਾਰੀ ਚਾਹ ਵੇਚਣ ਡਈ ਆ, ਉੱਥੇ ਕੋਈ ਫੀਮ ਡੋਡੇ ਸਮੈਕ ਨਹੀਂ ਵੇਚਦੀ ਫਿਰਦੀ ਵੀ ਉਹਨੂੰ ਆਪਾਂ ਘਿਰਨਾ ਦਾ ਪਾਤਰ ਬਣਾ ਦਈਏ। ਚਾਹ ਵੇਚਦੀ ਆ, ਉਹਦੇ ਕੋਲ ਜਾਂਦੇ ਆਂਦੇ ਖਲੋ ਕੇ ਤੇ ਉਹਦਾ ਸਾਥ ਦਿਓ। ਇਸ ਪਿਓ ਨੂੰ ਵੀ ਜਿੱਥੇ ਲੋੜ ਆ, ਮੈਂ ਤੈਨੂੰ ਕਹਿੰਦਾ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਆ ਵੀ ਤੇਰਾ ਘਰ ਹੀ ਵਸ ਜੇ ਯਾਰ, ਉਮਰ ਤੇ ਲੰਘ ਗਈ, ਕੀ 10-15 ਸਾਲਾਂ ਦਾ ਹੋਰ ਮਸਲਾ ਵਾ, ਇਕੱਠੇ ਹੀ ਰਹਿ ਲਓ ਯਾਰ ਤੁਸੀਂ। ਸੋ ਧੰਨਵਾਦ।